ਪਾਠ ਕਰਕੇ ਵੀ ਪਾਪੀ ਅਨਰਥ ਪਿਆ ਕਰਦਾ ਹੈ। ਤੂੰ ਪਾਠ ਕਰਕੇ ਵੀ ਅਸ਼ੁਭ ਕਰਮ ਪਿਆ ਕਰਦਾ ਹੈ ਤੇ ਕੌੜਾ ਪਿਆ ਬੋਲਦਾ ਹੈ। ਤੂੰ ਪਾਠ ਕਰਕੇ ਵੀ ਬੇਈਮਾਨੀ ਪਿਆ ਕਰਦਾ ਹੈ। ਤੋ ਇੱਕ ਗੱਲ ਸਪਸ਼ਟ ਹੋ ਗਈ, ਇਹ ਪਾਠ ਕਰਨਾ ਤੇਰੇ ਲਈ ਕਰਮ ਕਾਂਡ ਹੈ, ਕੁਝ ਵੀ ਨਹੀਂ, ਕੁਝ ਵੀ ਨਹੀਂ। ਇੱਥੇ ਅੰਧਿਆਰੇ ਦੀਪਕ ਜੋ ਇਸ ਪਾਠ ਨਾਲ ਤੂੰ ਆਪਣਾ ਹਿਰਦਾ ਤੇ ਜੋੜਿਆ ਹੀ ਨਹੀਂ, ਤੋ ਹਿਰਦੇ ਦੇ ਵਿੱਚ ਪਰਿਵਰਤਨ ਕਿਸ ਤਰ੍ਹਾਂ ਆਵੇ? ਕਰਦਾ ਰਹਿ। ਅਕਸਰ ਮਿਲਦੇ ਨੇ ਇਸ ਤਰ੍ਹਾਂ ਦੇ ਸੱਜਣ, ਗਿਆਨੀ ਜੀ, ਅਸੀਂ ਤਿੰਨ ਪਾਠ ਸੁਖਮਨੀ ਸਾਹਿਬ ਦੇ ਰੋਜ਼ ਕਰਦੇ ਹਾਂ। ਮੈਂ ਉਹਨਾਂ ਨੂੰ ਕਹਿੰਦਾ ਹੁੰਦਾ, ਚਿਹਰੇ ਦੇ ਉੱਤੇ ਤੇ ਇੱਕ ਪੰਕਤੀ ਦੀ ਝਲਕ ਨਹੀਂ ਹੈ, ਇੱਕ ਪੰਕਤੀ ਦੀ। ਕੀ ਹੋਇਆ ਤੈਨੂੰ ਕਰਦਾ ਪਿਆ? ਅੰਧਿਆਰੇ ਦੀਪਕ ਚਾਹੀਏ, ਇੱਕ ਬਸਤ ਅਗੋਚਰ ਲਈਏ, ਬਸਤ ਅਗੋਚਰ ਪਾਈ।